ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੇ ਜਿਹੜੇ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਸਿੰਘ ਸਿੰਘਪੁਰਾ, ਤਹਿਸੀਲ ਡੇਰਾ ਬਾਬਾ ਨਾਨਕ ਤੇ ਜ਼ਿਲ੍ਹਾ ਗੁਰਦਾਸਪੁਰ। ਕਾਫੀ ਦਿਨਾਂ ਬਾਅਦ ਅੱਜ ਆਪਾਂ ਹਰਪ੍ਰੀਤ ਵੀਰ ਕੋ ਵੀਡੀਓ ਬਣਾਉਣ ਆਏ ਆ। ਅੱਗੇ ਕਾਫੀ ਵੀਡੀਓ ਆਪਾਂ ਇਸ ਘਰ ਦੇ ਵਿੱਚ ਤੁਹਾਨੂੰ ਦਿਖਾਈ ਦੀਆਂ ਸੀ ਤੇ ਚੰਗੀਆਂ ਵੈੜਾਂ ਵੀਰ ਜੀ ਉਹਨਾਂ ਕੋਲ ਹੁੰਦੀਆਂ ਤੇ ਰੇਟ ਵੀ ਨਾਰਮਲੀ ਜਿਹੜੇ ਹੁੰਦੇ ਆ। ਤੇ ਅੱਜ ਵੀ ਤੁਹਾਨੂੰ ਤਿੰਨ ਵਿਖਾਉਣੀਆਂ ਤੇ ਤਿੰਨੇ ਤੁਹਾਨੂੰ ਗੱਭਣਾਂ ਹੀ ਤੁਹਾਨੂੰ ਦਿਖਾਵਾਂਗੇ। ਤੇ ਗੱਲਬਾਤ ਹੁਣ ਕਰਦੇ ਹਾਂ ਵੀਰ ਜੀ ਉਹਨਾਂ ਨਾਲ ਆਪਾਂ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਬਸ ਵਧੀਆ ਜੀ, ਤੁਸੀਂ ਸੁਣਾਓ?
ਚਲੋ ਵਧੀਆ ਚਾਹੀਦਾ ਜੀ। ਕਿੱਥੇ ਚਲ ਗਏ? ਬੜਾ ਟਾਈਮ ਲਾਤਾ ਜੀ ਯਾਰ ਕੀ।
ਵੀਰ ਜੀ, ਮਾਲ ਦੀ ਤੁਹਾਨੂੰ ਪਤਾ ਐ ਖਿੱਚ ਰਹੀ ਤੇ ਵਪਾਰੀ ਵੀਰ ਹੀ ਜ਼ਿਆਦਾ ਖੜਦੇ ਰਹੇ ਜੇ ਮਾਲ।
ਅੱਛਾ, ਠੀਕ ਹੈ,
ਹਾਂਜੀ, ਇਹ ਵੀ ਨਾ ਹੁਣ ਬੜੇ ਦਿਨਾਂ ਬਾਅਦ ਮੈਂ ਕਿਹਾ ਚੱਲ ਕਰੀਏ ਵੀਰ ਨੂੰ ਯਾਦ, ਤੇ ਕਿਸੇ ਨੂੰ ਦੱਸਿਆ ਨੀ, ਰਾਤੀ ਮਾਲ ਆਇਆ ਜੇ।
ਠੀਕ ਆ। ਅੱਗੇ ਵਿੱਚੋਂ ਆਪਣੀ ਦੋ ਤਿੰਨ ਵਾਰੀ ਗੱਲ ਹੋਈ ਵੀ ਆ ਤੇ ਮਾਲ ਵਿਕ ਜਾਂਦਾ ਰਿਹਾ।
ਹਾਂਜੀ, ਤੇ ਉਦੋਂ ਮਾਲ ਵਿਕ ਜਾਂਦਾ ਰਿਹਾ ਜੋ।
ਠੀਕ ਆ। ਤੇ ਹਾਂਜੀ ਹਾਂਜੀ
ਹਾਂਜੀ, ਤੁਹਾਨੂੰ ਪਤਾ ਮਾਲ ਆਪਣਾ ਹੁੰਦਾ ਚੰਗਾ ਤੇ ਭਾਅ ਪੜਦੇ ਨਾ ਹੁੰਦਾ ਤੇ ਸਾਰੇ ਵੇਚਣ ਵਾਲੇ ਵੀਰ ਲੈ ਜਾਂਦੇ ਜੋ।
ਠੀਕ ਹੈ। ਅੱਜ ਵੀ ਰੇਟ ਅੱਗੇ ਵਾਂਗੂ ਛੋਟੇ ਹੀ ਰਹਿਣਗੇ।
ਬਿਲਕੁਲ ਜਾਇਜ਼ ਹੀ, ਤੁਹਾਨੂੰ ਪਤਾ ਆਪਣਾ ਅੱਗੇ ਵੀ ਜਾਇਜ਼ ਹੁੰਦਾ ਤੇ ਹੁਣ ਵੀ ਜਾਇਜ਼ ਹੀ ਆ।
ਠੀਕ ਆ, ਚਲੋ ਨਾਮ ਦੱਸ ਦਿਓ ਫਿਰ ਇੱਕ ਵਾਰੀ।
ਹਾਂਜੀ, ਨਾਂ ਵੀਰ ਜੀ ਮੇਰਾ ਹਰਪ੍ਰੀਤ ਸਿੰਘ ਜੋ, ਪਿੰਡ ਸਿੰਘਪੁਰਾ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਡੇਰਾ ਬਾਬਾ ਨਾਨਕ।
ਹਾਂਜੀ, ਤੇ ਫੋਨ ਨੰਬਰ ਵੀ ਬੋਲ ਦਿਓ ਇੱਕ ਵਾਰੀ।
ਫੋਨ ਨੰਬਰ ਬਾਹਠ ਸੱਠ ਬਤਾਲੀ ਇੱਕੀ ਨੌ ਤਰਤਾਲੀ।
ਠੀਕ ਹੈ। ਤੇ ਰਮਦਾਸ ਵੀ ਇੱਥੋਂ ਆਪਣੇ ਲਾਗੇ ਹੀ ਆ, ਹਨਾ?
ਰਮਦਾਸ ਸਾਨੂੰ ਤਿੰਨ ਕਿਲੋਮੀਟਰ ਚ, ਉਹ ਅੰਮ੍ਰਿਤਸਰ ਚ ਪੈਂਦਾ ਤੇ ਡੇਰਾ ਬਾਬਾ ਨਾਨਕ ਗੁਰਦਾਸਪੁਰ ਚ ਉਹ ਦਸ ਕਿਲੋਮੀਟਰ ਆ।
ਹਾਂਜੀ ਹਾਂਜੀ ਠੀਕ ਆ।
ਹਾਂਜੀ
ਕੋਈ ਵੀਹ ਕੁ ਕਿਲੋਮੀਟਰ ਦੇ ਲਾਗੇ ਬੰਨੇ ਅਜਨਾਲਾ ਹੋਣਾ ਵਾ ਇੱਥੋਂ।
ਹਾਂਜੀ ਹਾਂਜੀ ਇੰਨਾ ਕੁ ਜੋ।
ਠੀਕ ਹੈ ਜੀ।
ਹਾਂਜੀ,
ਤੇ ਚਲੋ ਫਿਰ ਸ਼ੁਰੂਆਤ ਜਿਹੜੀ ਆ ਆ ਪਹਿਲੇ ਨੰਬਰ ਤੇ ਜਿਹੜੀ ਵੈੜ ਇਹ ਤੋਂ ਹੀ ਆਪਾਂ ਕਰਨੀ। ਥਣ ਪਹਿਲਾਂ ਇਹਦੇ ਤੁਹਾਨੂੰ ਲਾਗੇ ਤੋਂ ਦਿਖਾ ਦਈਏ। ਥਣਾਂ ਦਾ ਸਾਈਜ਼ ਗੈਪ ਜਿਹੜਾ ਇਹਦਾ ਕਾਫੀ ਚੰਗਾ ਵਾ ਤੇ ਅਜੇ ਗੱਭਣ ਆ, ਚੰਗੀ ਤਿਆਰ ਹੁੰਦੀ ਆ। ਹਾਂ, ਦੇਖ ਸਕਦੇ। ਕਿੰਨਵਾਂ ਸੂਆ ਵੀਰ ਜੀ ਇਹਦਾ?
ਇਹ ਵੀਰ ਜੀ ਦੂਸਰਾ ਸੂਆ ਜੋ ਵੱਛੀ।
ਠੀਕ ਆ।
ਹਾਂਜੀ, ਠੰਡੀ ਠੰਡੀ ਬੜੀ ਆ, ਏਦਾਂ ਹੀ ਭਾਵੇਂ ਥੱਲੇ ਬੈਠੇ ਰਹੋ ਵੱਛੀ ਦੇ ਤੋਂ, ਜਿੱਦਾਂ ਮਰਜ਼ੀ ਬਹਿ ਜਾਓ।
ਤੇ ਠੀਕ ਆ, ਪਿੱਛੋਂ ਵੀ ਥਣਾਂ ਦਾ ਸਾਈਜ਼ ਗੈਪ ਆਪਾਂ ਦੇਖ ਸਕਦੇ ਚੰਗਾ ਆ।
ਆਹ ਵੇਖੋ, ਜਿੱਦਾਂ ਮਰਜ਼ੀ ਬਹਿ ਜਾਓ, ਇਹਦੇ ਵੱਛੀ ਬੜੀ ਬਾਨੀ ਆ, ਪੋਲੀ ਹੈ।
ਠੀਕ ਆ।
ਹਾਂਜੀ, ਦੁੱਧ ਵੀਰ ਜੀ ਨਾਰਮਲ ਸੇਵਾ ਤੇ ਪੰਦਰਾਂ ਸੋਲਾਂ ਲੀਟਰ ਵੱਛੀ ਰਮਾਨ ਨਾਲ ਚਵਾ ਦੂਗੀ, ਕਹਿਣ ਨੂੰ ਤਾਂ ਭਾਵੇਂ ਵੀਹ ਕਹੀ ਜਾਈਏ।
ਤੇ ਇਹ ਕਿੰਨਾ ਕੁ ਦੁੱਧ ਚਵਾਈ ਜਾਊਗੀ? ਅੱਛਾ ਅੱਛਾ, ਤੋਰੋ ਹਾਂ ਫਿਰ ਇੱਕ ਵਾਰੀ ਇਹਨੂੰ।
ਹਾਂਜੀ,
ਅੱਜ ਲੈ ਆਓ ਜੀ।
ਤੇ ਕਿੰਨਾ ਫਿਰ ਮੁੱਲ ਵੀਰ ਜੀ ਇਹਦਾ?
ਵੇਖ ਲਓ ਵਛੀ ਵੀਰ ਜੀ, ਮੁੱਲ ਤੇ ਭਾਵੇਂ ਪੰਤਾਲੀ ਹਜ਼ਾਰ ਦੀ ਵਛੀ ਵੇਚ ਜਾਂਦੀ ਉਦਾਂ, ਪਰ ਦਿਨਾਂ ਬਾਅਦ ਵੀਡੀਓ ਪਾਈ ਆ, ਵਛੀ ਦੇ ਦਈਏ ਪੰਤਾਲੀ ਦੀ।
ਹਾਂਜੀ। ਨਹੀਂ, ਬਤਾਲੀ ਦੀ ਨਾ ਦਈਏ, ਜਾਇਜ਼ ਹੀ ਕਰੀਏ ਕੋ।
ਵੇਖ ਲਓ ਫਿਰ ਤੁਸੀਂ ਦੱਸ ਦਿਓ,
ਚਾਲੀ ਤੋਂ ਅੰਦਰ ਲਿਆਓ ਇਹਨੂੰ।
ਲੈ ਆਓ ਫਿਰ ਜਿੰਨੀ ਲਿਆਉਣੀ ਦੀ ਤੁਹਾਨੂੰ।
ਤੁਸੀਂ ਆਪ ਹੀ ਕਰ ਦਿਓ, ਕਿੰਨੇ ਦੀ ਕਰੋਗੇ?
ਦੋ ਛੱਡ ਦਿੰਨੇ ਚਾਲੀ ਦੀ।
ਅਠੱਤੀ ਹਜ਼ਾਰ ਦੀ।
ਹਾਂਜੀ,
ਚਲੋ ਛੋਟ ਛਾੜ ਕਰ ਦਈਏ ਵਿੱਚ ਹੋਰ।
ਕਰ ਲਓ, ਤੁਹਾਨੂੰ ਮੋੜਨਾ ਥੋੜਾ, ਇੰਨੇ ਦਿਨਾਂ ਬਾਅਦ ਆਏ ਜੋ।
ਚਲੋ ਅਠੱਤੀ 'ਚ ਦੋ ਹੋਰ ਛੱਡ ਦਿਓ ਫਿਰ, ਛੱਤੀ ਹਜ਼ਾਰ ਦੀ ਜਾਣ ਦਿਓ ਫਿਰ।
ਚਲੋ ਵੇਖ ਲਓ ਵੀਰ ਜੀ, ਪਰ ਆਉਂਦੀਆਂ ਨਹੀਂ ਜੋ ਬਾਹਰੋਂ, ਤੁਹਾਨੂੰ ਪਤਾ ਇਹੋ ਜਿਹੇ ਬੱਚੇ ਦੁੱਧ ਵਾਲੀਆਂ ਠੰਡੀਆਂ ਧੀਰੀਆਂ।
ਠੀਕ ਆ।
ਆ ਵੇਖੋ ਥਣ ਗੋਲ ਵੇਖੋ ਵਛੀ ਦੇ।
ਠੀਕ ਆ।
ਹਾਂਜੀ,
ਤੇ ਹੁਣ ਜਿਹੜੀ ਆ ਗਈ ਆਪਣੇ ਕੋਲ ਜਰਸੀ ਪੰਜਾਬ ਵਾਲੀ ਆ, ਜਿਹੜੀ ਚੰਗੇ ਕੱਦ ਕਾਠ ਵਾਲੀ ਆ, ਤੇ ਥਣ ਵੀ ਇਹਦਾ ਦੇਖ ਸਕਦੇ ਲਾਗੇ ਦਾ, ਚੰਗੀ ਸਾਂਭੀ ਸਾਂਭੀ ਆ, ਕੱਦ ਕਾਠ ਇਹਦਾ ਜਿਹੜਾ ਚੰਗਾ ਵਾ।
ਇਹ ਜਰਸੀ ਜੋ। ਹਾਂਜੀ,
ਇਹ ਕਿੰਨੇ ਕੁ ਦੁੱਧ ਵਾਲੀ ਜੇ ਵੀਰ ਜੀ?
ਇਹ ਵੀਰ ਜੀ ਪੰਜਾਬ ਵਾਲੀ ਜਰਸੀ ਜੋ, ਕੋਈ ਹਿਮਾਚਲ ਵਾਲੀ ਨਹੀਂ, ਕੱਦ ਵੀ ਵੱਡਾ ਜੋ ਵਛੀ ਦਾ।
ਹਾਂਜੀ।
ਇਹ ਨਾਰਮਲ ਸੇਵਾ ਦੇ ਵੀਰ ਜੀ ਵੀਹ ਲੀਟਰ ਮਾਂ ਨਾਲ ਚਵਾ ਦੂਗੀ।
ਅੱਛਾ, ਤੋਰੋ ਫਿਰ।
ਹਾਂਜੀ, ਬਾਕੀ ਇਹ ਵੀ ਠੰਡੀ ਠੰਡੀ ਬੜੀ ਆ, ਵੇਖੋ ਜਿੱਦਾਂ ਮਰਜ਼ੀ ਬਹਿ ਜਾਓ।
ਠੀਕ ਆ।
ਹਾਂਜੀ, ਥਣ ਥੁਣ ਬਹੁਤ ਚੰਗਾ ਲੱਗਾ ਜੋ।
ਹਾਂਜੀ, ਮਿਲਕ ਵੇਨ ਵੀ ਚੰਗੀ ਲੱਗੀ ਆ।
ਹਾਂਜੀ,
ਤੋਰ ਦੋ ਇੱਕ ਵਾਰੀ, ਥਣ ਵੀ ਚੰਗੇ ਗੈਪ ਤੇ, ਇੱਕੋ ਜਿਹੇ ਸਾਈਜ਼ ਤੇ ਇੱਕੋ ਜਿਹੇ ਗੈਪ ਤੇ ਜਿਹੜੇ ਥਣ ਲੱਗੇ ਆ।
ਕੱਦ ਕੁੱਦ ਵੀ ਵੱਡਾ ਜੋ ਪੂਰਾ।
ਬਾਕੀ ਥੱਲਿਓਂ ਚੰਗੀ ਤਿਆਰ ਹੋਣੀ ਹੈ ਇਹ ਵੀ, ਚੰਗਾ ਹਵਾਨਾ ਭਰਨ ਦੀ ਹੈ, ਦਿਨ ਇਹਨੇ ਵੀ ਸੂਣ ਚ ਲੈ ਜਾਣੇ ਆ। ਤੇ ਢਿੱਲਾ ਢੁੱਲਾ ਹਵਾਨੇ ਚ ਇਹਦੀਆਂ ਵੀ ਚੰਗੀਆਂ ਵਾ।
ਕੋਈ ਚੰਗੀ ਸੇਵਾ ਵੀਰ ਜੀ ਕਰੋ ਤੇ ਵੀਹ ਪਲੱਸ ਹੀ ਜਾਏਗੀ ਵਛੀ।
ਠੀਕ ਹੈ ਜੀ।
ਹਾਂਜੀ,
ਤੇ ਇਹਦਾ ਫਿਰ ਮੁੱਲ ਵੀਰ ਜੀ?
ਵੇਖ ਲਓ ਵਛੀ ਦੇ ਪਚਵੰਜਾ ਹਜ਼ਾਰ ਦੇ ਜੋ,
ਤੇ ਆਪਾਂ ਕਿੰਨੇ ਦੀ ਦੇ ਦੇਣੀ ਆ?
ਪੰਜਾਹ ਦੀ ਦੇ ਦਿੰਨੇ ਜੋ।
ਆਪਾਂ ਰਿਕਾਰਡ ਪਹਿਲਾਂ ਵਾਲਾ ਟੁੱਟਣ ਨਹੀਂ ਦੇਣਾ, ਉਹੀ ਕਾਇਮ ਰਹਿਣਾ ਵਾ ਚਾਹੀਦਾ ਆਪਣਾ ਮੁੱਲ ਜਾਇਜ਼ ਵਾਲਾ।
ਵੇਖ ਲਓ ਵੀਰ ਜੀ, ਇਹ ਵੀਰ ਜੀ ਹਾਂ ਨਾ ਵਛੀ ਪੰਤਾਲੀ ਦੀ ਦੇ ਦਾਂਗੇ।
ਪੰਤਾਲੀ ਹਜ਼ਾਰ ਦੀ।
ਹਾਂਜੀ,
ਛੋਟ ਛਾੜ ਵਿੱਚੋਂ ਕਰ ਦਈਏ,
ਕਰਾ ਲਓ ਫਿਰ, ਤੁਹਾਨੂੰ ਮੋੜਨਾ ਥੋੜਾ,
ਤਿੰਨ ਹਜ਼ਾਰ ਹੀ ਛੋਟ ਕਰ ਦਈਏ ਇਹਦੀ, ਬਤਾਲੀ ਦੀ ਜਾਂਦੀ ਏ।
ਤਿੰਨ ਜ਼ਿਆਦਾ ਹੋ ਜਾਣੀ ਜੋ।
ਨਹੀਂ, ਕੁਛ ਨਹੀਂ ਹੁੰਦਾ, ਜਾਣ ਦੋ ਤੁਸੀਂ ਬਤਾਲੀ ਹਜ਼ਾਰ ਦੀ।
ਚਲੋ ਤੁਹਾਨੂੰ ਨਹੀਂ ਮੋੜਨਾ, ਬਾਕੀ ਵਛੀ ਬੜੀ ਚੰਗੀ ਜੋ ਵੀਰ ਜੀ।
ਠੀਕ ਹੈ ਜੀ।
ਵੇਖੋ ਥਣ ਥੁਣ ਬੜਾ ਚੰਗਾ, ਠੰਡੀ ਧੀਰੀ ਆ।
ਹਾਂਜੀ, ਬਾਕੀ ਇਹ ਹੈ ਕਿ ਜਰਸੀਆਂ ਦੇ ਹਿਸਾਬ ਨਾਲ ਕੱਦ ਕਾਠ ਇਹਦਾ ਉੱਚਾ ਵਾ, ਸੋਹਣੀ ਆ, ਫੱਬਦੀ ਆ ਜਰਸੀਆਂ ਦੇ ਵਿੱਚ।
ਹਾਂਜੀ ਹਾਂਜੀ
ਤੇ ਇਹ ਵੀ ਹੁਣ ਇੱਕ ਜਰਸੀ ਕ੍ਰੋਸ ਹੀ ਆ ਜਿਹੜੀ।
ਹਾਂਜੀ,
ਤੇ ਇਹਦਾ ਕਿੰਨਵਾਂ ਸੂਆ ਜੇ ਵੀਰ ਜੀ?
ਇਹ ਵੀ ਵੀਰ ਜੀ ਦੂਸਰਾ ਸੂਆ, ਇਹ ਵੀ ਠੰਡੀ ਠੰਡੀ ਬੜੀ ਆ। ਵੇਖੋ, ਥਣ ਥੁਣ ਬੜਾ ਚੰਗਾ ਲੱਗਾ ਵੱਛੀ ਨੂੰ।
ਠੀਕ ਆ।
ਹਾਂ।
ਤੇ ਇਹ ਕਿੰਨੇ ਕੁ ਦੁੱਧ ਵਾਲੀ ਜੇ?
ਦੁੱਧ ਵੀਰ ਜੀ ਇਹ ਵੀ ਰਮਾਨ ਨਾਲ ਵੀਹ ਲੀਟਰ ਚਵਾ ਦੋ ਵੱਛੀ।
ਅੱਛਾ,
ਹਾਂਜੀ, ਵੱਡੀ ਵੱਛੀ, ਕੱਦ ਬਹੁਤ ਵੱਛੀ ਦਾ ਵੇਖੋ।
ਠੀਕ ਆ।
ਹਾਂਜੀ
ਤੋਰੋ ਹਾਂ ਕਰੀ ਨਾ, ਇਹ ਵੀ ਅਜੇ ਹਫ਼ਤੇ ਦੇ ਕਰੀਬ ਜਿਹੜਾ ਟਾਈਮ ਇਹਨੇ ਵੀ ਲੈ ਜਾਣਾ ਵਾ।
ਹਾਂਜੀ, ਬੜੀ ਬਣੂਗੀ ਵੱਛੀ ਇਹ ਵੀ।
ਬਾਕੀ ਬਿਲਕੁਲ ਫਿਕਸ ਜਿਹਾ ਹਵਾਨਾ ਇਹਨੂੰ ਤਿਆਰ ਕਰਨਾ। ਬਾਕੀ ਤੁਸੀਂ ਆਪਣੀ ਸਮਝਣਾ ਵੇਚ ਚਾਖ ਕੇ ਪਸ਼ੂ ਖੜਨੇ ਆ। ਅੱਜ ਲੈ ਆ, ਕਿਉਂਕਿ ਗੱਭਣ ਪਸ਼ੂ ਦਾ ਦਿਨਾਂ ਦਾ ਤੇ ਦੁੱਧ ਦਾ ਜਿਹੜਾ ਅੰਦਾਜ਼ਾ ਹੀ ਹੁੰਦਾ ਵਾ। ਕੋਈ ਦੋ ਚਾਰ ਦਿਨ ਵੱਧ ਵੀ ਖੜ ਸਕਦੀਆਂ, ਪਹਿਲਾਂ ਵੀ ਸੂ ਸਕਦੀਆਂ। ਇੱਕ ਦੁੱਧ ਦਾ ਵੀ ਕੋਈ ਕੋਈ ਵੱਧ ਵੀ ਦੇ ਸਕਦੀ ਹੈ, ਕੋਈ ਘੱਟ ਵੀ ਦੇ ਸਕਦੀ ਹੈ। ਬਾਕੀ ਹੈਗੀ ਆ ਕਿ ਇਹ ਵੀ ਕ੍ਰੋਸ 'ਚ ਆ, ਫੈਟ ਇਹਦੇ ਵੀ ਚੰਗੀ ਆਈ ਜਾਣੀ ਆ। ਤਿੰਨੇ ਗਾਵਾਂ ਜਿਹੜੀਆਂ ਗਰਮੀ ਝੱਲਣ ਵਾਲੀਆਂ ਵਾ। ਤੇ ਇਹਦਾ ਫਿਰ ਮੁੱਲ ਵੀਰ ਜੀ ਜਾਇਜ਼ ਆ।
ਇਹ ਤਾਂ ਵੱਛੀ ਵੀਰ ਜੀ ਪਚਵੰਜਾ ਹਜ਼ਾਰ ਦੀ ਵੇਚਦੀ ਸੀ ਜਿਹੜਾ ਕੱਦ ਵੱਛੀ ਦਾ।
ਕੱਦ ਕਾਠ ਇਹਦਾ ਸਾਰੀਆਂ ਤੋਂ ਉੱਚਾ ਤਰਾ ਹਨਾ।
ਹਾਂਜੀ, ਹੋਰ ਹੀ ਵੱਡੀ ਆ ਵੱਛੀ ਤੇ।
ਥਣ ਵੀ ਦਿਖਾ ਦਈਏ ਚਲੋ ਇਹਦੇ ਲਾਗੇ ਦਾ।
ਥਣ ਵੇਖੋ, ਬੜਾ ਚੰਗਾ ਲੱਗਾ ਵੀਰ ਜੀ, ਆਹ ਵੇਖੋ ਪੂਰਾ ਥਣ।
ਬਾਕੀ ਗਾਂ ਨੂੰ ਵੀ ਹਵਾਨਾ ਚੰਗਾ ਭਰਨ ਦੀ ਆ। ਕਿੰਨੇ ਦੀ ਫਿਰ ਦੇ ਦੇਣੀ ਆਪਾਂ ਇਹ?
ਦੇ ਦੀ ਅਸੀਂ ਪਚਵੰਜਾ ਦੀ
ਪਚਵੰਜਾ ਹਜ਼ਾਰ ਦੀ। ਵਿੱਚੋਂ ਕਰੀਏ ਕੋਈ ਛੋਟ ਛਾੜ?
ਵੀਰ ਜੀ, ਹਜ਼ਾਰ ਦੋ ਹਜ਼ਾਰ ਦੀ, ਪੂਰੇ ਪੰਜਾਹ ਦੀ ਦੇ ਦਾਂਗੇ।
ਅੱਛਾ, ਪੰਜ ਹਜ਼ਾਰ ਛੱਡ ਦਿਓ, ਪੰਜਾਹ ਦੀ।
ਹਾਂਜੀ,
ਚਲੋ ਪੰਜਾਹ ਜਾਂ ਦੋ ਛੱਡ ਦਈਏ, ਫਿਰ ਅਠਤਾਲੀ ਦੀ ਜਾਣ ਦਿਓ।
ਇਹ ਧੱਕਾ ਕਰਨ ਡਿਆ ਜੇ ਬਹੁਤਾ।
ਨਹੀਂ, ਕੁਛ ਨਹੀਂ ਹੁੰਦਾ।
ਇਹ ਯਾਦ ਹੀ ਜਿੰਨਾ ਲੇਟ ਪਾਈ ਕਸਰ ਕੱਢਤੀ ਸਾਡੀ।
ਤੁਸੀਂ ਹੁਣ ਕੀ ਤਾਂ ਬਾਅਦ ਚ ਫੇਰ ਕਦੋਂ ਪਵਾਉਣੀ ਕਦੋਂ ਨਹੀਂ, ਕਸਰ ਕੱਢ ਗਏ ਆ ਪਹਿਲੀ ਪਿਛਲੀ।
ਨਹੀਂ ਨਹੀਂ, ਹੁਣ ਕੋਈ ਨਹੀਂ ਪਾਇਆ ਕਰਾਂਗੇ। ਚਲੋ ਕੋਈ ਨਹੀਂ ਵੀਰ ਜੀ, ਦੇ ਦਾਂਗੇ, ਅਠਤਾਲੀ ਹਜ਼ਾਰ ਦੀ ਦੇ ਦਾਂਗੇ।
ਠੀਕ ਆ, ਅਠਤਾਲੀ ਹਜ਼ਾਰ ਦੀ। ਤੇ ਬਾਕੀ ਹੁਣ ਕੰਮ ਲਗਾਤਾਰ ਚੱਲਦਾ ਹੀ ਰਹੂਗਾ ਇਸ ਤਰ੍ਹਾਂ ਹੀ।
ਹਾਂਜੀ ਹਾਂਜੀ ਹਾਂਜੀ, ਕੰਮ ਤਾਂ ਚਲੋ ਉਦੋਂ ਦਾ ਵੀ ਚੱਲਦਾ ਵਾ, ਬਾਕੀ ਵੀਰ ਵਪਾਰੀ ਭਰਾ ਹੀ ਖਾਂਦੇ ਮਾਲ ਜ਼ਿਆਦਾ।
ਠੀਕ ਆ, ਤੇ ਠੀਕ ਹੈ ਵੀਰ ਜੀ ਫਿਰ।
ਹਾਂਜੀ, ਮਾਲ ਤੁਹਾਨੂੰ ਪਤਾ ਆਪਣਾ ਭਾਅ ਨਾ ਹੁੰਦਾ ਜੋ।
ਹਾਂਜੀ ਹਾਂਜੀ,
ਹਾਂਜੀ, ਬਾਕੀ ਚੈੱਕ ਪਾਸ ਕਰਕੇ ਮਾਲ ਖੜੇ ਜਿੱਦਾਂ ਮਰਜ਼ੀ ਵੱਛੀ ਆਪਣੇ ਫੁੱਲ ਗਰੰਟੀ ਹੋਏਗੀ।
ਠੀਕ ਹੈ ਜੀ।
ਹਾਂਜੀ।
ਆਪਣੀ ਇੱਥੇ ਆ ਕੇ ਪਾਸ ਕਰਕੇ ਵੇਚ ਚਾਖ ਕੇ ਖੜੋ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ।